ਮਿੰਟੂ ਜੀ, ਇਹ ਖਬਰ ਵੀ ਆਪਣੇ ਏਰੀਏ ਦੀ ਖਬਰ ਹੈ ਔਰ ਇਸ ਖਬਰ ਨੇ ਵੀ ਸੱਚਮੁੱਚ ਲੋਕਾਂ ਨੂੰ ਹਿਲਾ ਕੇ ਰੱਖਤਾ। ਇੱਕ ਵਾਰੀ ਪਿਓ ਪੁੱਤਾਂ ਦਾ ਕਤਲ ਹੋਇਆ, ਉਹ ਵੀ ਖੇਤ ਦੇ ਵਿੱਚ, ਵਾਢੀ ਦੇ ਸੀਜ਼ਨ ਦੇ ਵਿੱਚ, ਉਹ ਵੀ ਕਣਕ ਤੇ ਕਹਿੰਦੇ ਵਾਢੀ ਵੂਢੀ ਤੇ ਗੇੜਾ ਮਾਰਨ ਗਏ ਸੀ। ਮਸਲਾ ਕੋਈ ਆਪਸੀ ਜ਼ਮੀਨੀ ਵਿਵਾਦ ਦਾ ਸੀਗਾ, ਅਬੁਲ ਖੁਰਾਣੇ ਦੀ ਇਹ ਖਬਰ ਹੈ। ਤੇ ਦੋਨੋਂ ਧਿਰਾਂ ਹੀ ਲਗਭਗ ਪੋਲੀਟੀਸ਼ੀਅਨਸ ਦੇ, ਰਾਜਨੀਤੀ ਵਾਲੇ ਜਿਹੜੇ ਲੀਡਰਾਂ ਦੇ ਨੇੜੇ ਸੀ। ਜਿਹੜੀ ਮ੍ਰਿਤਕ ਧਿਰ ਹੈ, ਉਹ ਕਹਿੰਦੇ ਕਿ ਮੋਫਰ ਸਾਹਿਬ ਹੋਰਾਂ ਦੇ ਕਰੀਬੀ ਸੀਗੀ ਤੇ ਦੂਸਰੀ ਧਿਰ ਜਿਹੜੀ ਹੈ ਰੰਧਾਵਾ ਸਾਹਿਬ ਦੇ ਕਰੀਬੀ ਦੱਸ ਰਹੇ ਨੇ। ਹੁਣ ਕਹਿੰਦੇ ਨੇ ਕਿ ਪਰਚੇ ਹੋ ਗਏ ਨੇ ਦੋ ਤਿੰਨ ਜਾਣਿਆਂ ਤੇ। ਇਹ ਮਸਲਾ ਵੀ ਥੋੜ੍ਹਾ ਜਿਹਾ ਸਾਂਝਾ ਕਰਿਓ ਕਿ ਜ਼ਮੀਨੀ ਵਿਵਾਦ ਹੀ ਸੀ ਜਾਂ ਕੋਈ ਹੋਰ ਵੀ ਮਸਲਾ ਸੀ ਇਹਦੇ ਵਿੱਚ?
ਦੇਖੋ, ਜਿਹੜਾ ਪਿੰਡ ਹੈ ਨਾ ਅਵਲ ਖੁਰਾਣਾ, ਬਹੁਤ ਵੱਡੀਆਂ ਢੇਰੀਆਂ ਦਾ ਪਿੰਡ ਆ, ਬਹੁਤ ਖੁੱਲੀਆਂ ਜ਼ਮੀਨਾਂ ਇੱਥੇ।
ਹੂੰ ਜੀ।
ਇਹ ਜਿਹੜਾ ਮਾਮਲਾ ਹੈ, ਇਹ ਦੋਹਰਾ ਕਤਲकांड ਹੈ। ਪਿਓ ਪੁੱਤ ਮਰੇ ਆ।
ਹੂੰ
ਜਿਹੜਾ ਮਰਨ ਵਾਲਾ ਹੈ ਉਹਦਾ ਨਾਮ ਵਿਨੇ ਪ੍ਰਤਾਪ ਹੈ, ਪਰ ਲੋਕੀ ਇੱਥੇ ਉਹਨੂੰ ਬਿੰਨੀ ਦੇ ਨਾਮ ਨਾਲ ਜਾਣਦੇ ਸਨ।
ਜੀ।
ਤੁਸੀਂ ਅਕਸਰ ਕਿਤੇ ਵੇਖਿਆ ਵੀ ਹੋਵੇਗਾ, ਲਾਲ ਜਿਹੀ ਗੱਡੀ ਤੇ ਹੁੰਦੇ ਸਨ।
ਹੂੰ ਜੀ।
ਮੁੰਡਾ ਉਹਦਾ ਪਹਿਲਾਂ ਅਜਮੇਰ ਪੜ੍ਹਦਾ ਸੀ, ਹੁਣ ਸ਼ਾਇਦ ਬੰਗਲੌਰ ਪੜ੍ਹਦਾ ਸੀਗਾ।
ਹੂੰ
ਜਿਵੇਂ ਤੁਸੀਂ ਦੱਸਿਆ ਕਿ ਇੱਕ ਧਿਰ ਜਿਹੜੀ ਹੈ ਉਹ ਸੁਖੀ ਰੰਧਾਵਾ ਦੇ ਰਿਸ਼ਤੇਦਾਰਾਂ ਦੀ ਆ, ਦੂਜੇ ਪਾਸੇ ਮੋਫਰ ਸਾਹਿਬ ਦੇ।
ਹੂੰ ਜੀ।
ਬਿੰਨੀ ਮੋਫਰ ਸਾਹਿਬ ਦੇ ਕਹ ਲਓ ਕਿ ਸਕੇ ਭਾਣਜਾ ਸੀਗਾ।
ਹੂੰ ਜੀ।
ਠੀਕ ਹੈ ਜੀ, ਰਿਸ਼ਤੇਦਾਰੀਆਂ ਬਹੁਤ ਨੇੜ ਦੀਆਂ ਨੇ।
ਨੇੜ ਦੀਆਂ ਨੇ, ਬਿਲਕੁਲ।
ਉਧਰੋਂ ਸਹੁਰਾ ਫੈਮਿਲੀ ਆ, ਦੋਵੇਂ ਕਾਂਗਰਸੀ ਘਰ ਨੇ, ਤੇ ਉਧਰੋਂ ਕਹਿ ਲਓ ਕਿ ਭੈਣ ਦਾ ਘਰ ਆ।
ਹੂੰ ਜੀ।
ਹੁਣ ਇਹ ਜਿਹੜਾ ਜ਼ਮੀਨੀ ਝਗੜਾ ਨਾ, ਦਰਅਸਲ ਜ਼ਮੀਨੀ ਝਗੜਾ ਜਿਹੜਾ ਹੈ ਨਾ, ਉਹ ਲੰਮੇ ਸਮੇਂ ਤੋਂ ਚੱਲਦਾ ਪਿਆ ਸੀਗਾ, ਕੋਰਟ ਕਚਹਿਰੀਆਂ ਤੱਕ ਵੀ ਗਿਆ ਹੈ, ਸਾਰਾ ਕੁਝ ਹੋਇਆ।
ਹੂੰ
ਹੁਣ ਤੇ ਇਸ ਵੇਲੇ ਪੂਰੀ, ਜੇ ਆਪਾਂ ਕਹੀਏ ਪੂਰੀ ਪੰਜਾਬ ਦੀ ਇਹ ਗਰਮ ਖਬਰ ਬਣ ਗਈ ਨਾ, ਇਸ ਵੇਲੇ ਤੇ ਬੜੀ ਵੱਡੀ ਖਬਰ ਬਣ ਗਈ।
ਬਿਲਕੁਲ ਜੀ। ਹੂੰ
ਹੁਣ ਗੱਲ ਇਹ ਆ ਕਿ ਅਸਲ ਦੇ ਵਿੱਚ ਇੱਕ ਸਰਪਲਸ ਜ਼ਮੀਨਾਂ ਦਾ ਜਦੋਂ ਮਸਲਾ ਉੱਠਿਆ ਸੀਗਾ ਨਾ, ਇਹਨਾਂ ਦੇ ਕੋਲ, ਬਿੰਨੀ ਹੋਰਾਂ ਕੋਲ ਬਹੁਤ ਜ਼ਮੀਨ ਹੈ ਜੀ, ਡੇਢ ਸੌ ਕਿ ਦੋ ਸੌ ਕਿੱਲਾ ਪੈਲੀ ਹੈ ਇਹਨਾਂ ਕੋਲ, ਬਹੁਤ ਪੈਲੀ ਆ।
ਹੂੰ ਜੀ। ਜੀ ਜੀ। ਹਾਂ, ਦੱਸਦੇ ਨੇ ਬਿਲਕੁਲ।
ਸਰਪਲਸ ਪੈਲੀ ਦੇ ਵਿੱਚੋਂ ਕੀ ਆ ਕਿ ਜ਼ਮੀਨ ਜਿਹੜੀ ਆ ਕੁਛ ਨਾਵਾਂ 'ਚ ਚਲੇ ਜਾਂਦੀ ਸੀ, ਪਰ ਕਬਜ਼ੇ ਬੰਦਿਆਂ ਦੇ ਰਹਿ ਜਾਂਦੇ ਸੀ।
ਹੂੰ
ਜਿੰਨੀ ਕੁ ਗੱਲ ਸੁਣਨ ਦੇ ਵਿੱਚ ਆ ਰਹੀ ਆ, ਦੇਖੋ ਸੁਣੀ ਸੁਣਾਈ ਹੁੰਦੀ ਹੈ ਗੱਲ, ਕਈ ਵਾਰ ਇੱਧਰ ਉੱਧਰ ਵੀ ਹੋ ਸਕਦੀ ਹੈ, ਪਰ ਕੋਸ਼ਿਸ਼ ਕੀਤੀ ਹੈ ਕੁਝ ਖਾਸ ਬੰਦਿਆਂ ਤੋਂ ਜਾਣਨ ਦੀ ਵੀ ਦਰਅਸਲ ਕੀ ਹੈ ਕਿ ਇਹ ਅਠਾਰਾਂ ਕਿੱਲਿਆਂ ਦਾ ਰੌਲਾ ਸੀ।
ਜੀ।
ਆਮ ਪਿੰਡਾਂ ਦੇ ਵਿੱਚ ਅਠਾਰਾਂ ਕਿੱਲੇ ਜਿਹਨੂੰ ਜ਼ਮੀਨ ਆਉਂਦੀ ਆ ਉਹ ਬਹੁਤ ਤਗੜਾ ਗਿਣਿਆ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਇੱਥੇ ਅਠਾਰਾਂ ਕਿੱਲਿਆਂ ਦਾ ਤਾਂ ਰੌਲਾ ਹੀ ਸੀ, ਤੁਸੀਂ ਹਿਸਾਬ ਲਾ ਲਓ ਕਿੱਡੇ ਪਰਿਵਾਰ ਤਗੜੇ ਹੋਣਗੇ।
ਰੌਲਾ ਸੀ ਬਿਲਕੁਲ। ਹੂੰ ਜੀ ਜੀ।
ਤਾਂ ਜਿਹੜਾ ਉਹ ਰਾਣਾ ਹੈ ਜਿਹਦੇ ਨਾਲ ਮੇਨਲੀ ਰੌਲਾ ਸੀਗਾ, ਅਸਲ ਦੇ ਵਿੱਚ ਇੱਕ ਕਹਾਣੀ ਮੈਂ ਕਥਿਤ ਤੌਰ ਤੇ ਸੁਣੀ ਹੈ ਕਿ ਗਾਂਹ ਮਤਲਬ ਕਿ ਬਿੰਨੀ ਦੀ ਮਾਤਾ ਜੀ ਜਿਹੜੇ ਸੀਗੇ, ਉਹਦੇ ਨਾਲ ਰਾਣੇ ਦੇ ਥਰੂ ਸੁਖੀ ਰੰਧਾਵਾ ਦੀ ਫੈਮਿਲੀ ਨੇ ਨਾ ਸੌਦਾ ਕਰਵਾਇਆ ਸੀਗਾ ਕਰੋੜ ਰੁਪਈਏ 'ਚ, ਜ਼ਮੀਨ ਜਿਹੜੀ ਲਿਖਵਾਈ ਸੀ ਹੈ ਜ਼ਮੀਨ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਰਪਲਸ ਵਾਲਾ ਮਾਮਲਾ ਜਿਹੜਾ ਨਾ ਉਹ ਇੱਧਰ ਭਿੜਦਾ ਸੀ, ਦੋਵੇਂ ਧਿਰਾਂ ਦਾਅਵੇ ਕਰਦੀਆਂ ਸੀ, ਦੋਵੇਂ ਧਿਰਾਂ ਮਤਲਬ ਕਿ ਕਬਜ਼ੇ ਨੂੰ ਲੈ ਕੇ ਜਦੋਜਹਿਦ ਕਰ ਰਹੀਆਂ ਸੀਗੀਆਂ।
ਹੂੰ ਹੂੰ। ਜੀ। ਜੀ।
ਠੀਕ ਹੈ ਜੀ, ਗੱਲ ਇੱਥੋਂ ਤੱਕ ਕਲੀਅਰ ਹੋ ਗਈ।
ਹੂੰ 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 ਹੂੰ
ਜਿੰਨੀ ਕੁ ਮੈਂ ਸੁਣੀ ਆ ਕਿ ਸੁੱਖੀ ਰੰਧਾਵਾ ਦੇ ਸਹੁਰੇ ਦੀ ਜਿਹੜੀ ਫੈਮਿਲੀ ਸੀ, ਉਹਨਾਂ ਨੇ ਗਾ ਉਹ ਜਿਹੜਾ ਰਾਣਾ ਸੀ, ਜਿਹੜਾ ਮਤਲਬ ਕਿ ਮ੍ਰਿਤਕ ਦੇ ਕਹਿ ਲਓ ਘਰਾਂ ਚੋਂ ਹੀ ਸੀ, ਤੇ ਬਈ ਇਹ ਸਾਰਾ ਕੁਝ ਜਿਹੜਾ ਨਾ ਉਹ ਇਸ ਤਰ੍ਹਾਂ ਚੱਲਦਾ ਚੱਲਦਾ ਫਿਰ ਇਦਾਂ ਦਾ ਵਿਵਾਦ ਹੋਇਆ ਕਿ ਕਣਕ ਵੱਢਣ ਗਏ ਸਨ ਤੇ ਉਹਨਾਂ ਨੇ ਰੋਕ ਦਿੱਤਾ।
ਹੂੰ। ਜੀ।
ਬਿੰਨੀ ਦੇ ਬੰਦੇ ਸ਼ਾਇਦ ਗਏ ਸੀ, ਉਹਨਾਂ ਨੇ ਫੋਨ ਕਰ ਦਿੱਤਾ।
ਹੂੰ।
ਇਹ ਪਿਓ ਪੁੱਤ ਚੰਡੀਗੜ੍ਹੋਂ ਆਏ ਨੇ, ਕਿਉਂਕਿ ਬਿੰਨੀ ਦੀ ਜਾਇਦਾਦ ਕਿਸੇ ਇੱਕ ਸ਼ਹਿਰ 'ਚ ਨਹੀਂ ਸੀ ਸਾਹਿਬ।
ਜੀ।
ਬਿੰਨੀ ਹੋਰਾਂ ਦੀ ਜਾਇਦਾਦ ਆਪਣੇ ਕਈ ਇਲਾਕਿਆਂ 'ਚ ਹੈਗੀ ਆ, ਮੋਹਾਲੀ ਵੀ ਹੈਗੀ ਇਹਨਾਂ ਦੀ।
ਜੀ। ਹੂੰ। ਸ਼ਾਇਦ ਉਹ ਰਹਿੰਦੇ ਵੀ ਉੱਧਰ ਹੀ ਸੀ ਮੈਨੂੰ ਲੱਗਦਾ, ਰਿਹਾਇਸ਼ ਵੀ ਉੱਧਰ ਹੀ ਸੀ।
ਠੀਕ ਹੈ ਜੀ, ਆ ਉੱਥੇ ਹੀ ਰਹਿੰਦੇ ਆ। ਹਾਂਜੀ ਹਾਂਜੀ, ਤਗੜਾ ਕੰਮ ਸੀਗਾ। ਇਹ ਦੋਨੇ ਪਿਓ ਪੁੱਤ ਆਏ ਆ ਤੇ ਇੰਨਾ ਸੁਣਨ ਦੇ ਵਿੱਚ ਆਇਆ ਕਿ ਦੁਪਹਿਰੇ ਵੀ ਝਗੜਾ ਹੋਇਆ।
ਹੂੰ।
ਝਗੜਾ ਕੱਲਾ ਸ਼ਾਮ ਨੂੰ ਨਹੀਂ ਹੋਇਆ ਜਿਹੜਾ ਖੂਨੀ ਹੋ ਗਿਆ, ਝਗੜਾ ਦੁਪਹਿਰੇ ਵੀ ਹੋਇਆ।
ਜੀ।
ਤੇ ਉਹਦੇ 'ਚ ਉਹ ਜਿਹੜਾ ਰਾਣਾ ਸੀਗਾ ਉਹ ਫਿਰ ਉੱਥੋਂ ਚਲਾ ਗਿਆ।
ਹੂੰ।
ਮੈਂ ਇੱਕ ਸੀਸੀਟੀਵੀ 'ਚੋਂ ਬਰਾਮਦ ਫੋਟੋ ਵੀ ਦੇਖੀ ਆ, ਜਿਹਦੇ ਵਿੱਚ ਉਹ ਟਰੈਕਟਰ ਤੇ ਆ ਰਿਹਾ, ਉਹਦੇ ਨਾਲ ਜਿਹੜਾ ਬੰਦਾ ਬੈਠਾ ਮੁੰਡਾ, ਉਹ ਮੇਰੇ ਪਿੰਡ ਦਾ, ਉਹ ਸੀਰ ਕਰਦਾ ਸੀ ਉਹਦੇ ਨਾਲ।
ਜੀ। ਹੂੰ। ਜੀ ਜੀ ਜੀ।
ਉਹਦਾ ਪਿਓ ਵੀ ਗਾਂਹ ਜੇਲ੍ਹ 'ਚ ਮਰਿਆ, ਹਿਸਾਬ ਲਾ ਲਓ। ਉਹ ਜਿਹੜਾ ਮੁੰਡਾ ਸੀ ਗਰੀਬ ਘਰੋਂ ਸੀ, ਉਹ ਉਹਦਾ ਗਾਂਹ ਸੀਰੀ ਪਾਲੀ ਸੀਗਾ।
ਹੂੰ। ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਉਹ ਟਰੈਕਟਰ ਘਰੇ ਲਾ ਕੇ ਫਿਰ ਗੱਡੀ ਲੈ ਕੇ ਗਿਆ ਤੇ ਅਸਲਾ ਲੈ ਕੇ ਗਿਆ।
ਹੂੰ।
ਫਿਰ ਜਾ ਕੇ ਉਹਨੇ ਇਹ ਦੋਵੇਂ ਪਿਓ ਪੁੱਤ ਮਾਰ ਦਿੱਤੇ ਆ।
ਹੂੰ।
ਲਾਲ ਬਾਈ ਵਾਲੀ ਸੜਕ ਹੈ ਨਾ, ਪਿੰਡ ਦੇ ਵਿਚਾਲਿਓਂ ਨਿਕਲਦੀ ਆ ਲਾਲ ਬਾਈ ਨੂੰ ਉੱਪਰ ਨਹਿਰ ਥਾਂ ਨਹਿਰਾਂ ਥਾਣੀ, ਤਾਂ ਉੱਥੇ ਮਤਲਬ ਕਿ ਪਿੰਡ ਤੋਂ ਥੋੜੀ ਦੂਰ ਹੀ ਸੀਗਾ ਜਿਹੜਾ ਇਹ ਸਾਰਾ ਮਾਮਲਾ ਹੋਇਆ।
ਜੀ। ਨਿਕਲਦੀ ਹੈ ਬਿਲਕੁਲ। ਜੀ। ਜੀ। ਹੂੰ।
ਹੁਣ ਬਿੰਨੀ ਦੀ ਲੜਕੀ ਬਚੀ ਆ ਸ਼ਾਜੀਆ, ਉਹਦੇ ਬਿਆਨਾਂ ਤੇ ਪਰਚਾ ਕੱਟਿਆ ਗਿਆ।
ਹੂੰ।
ਉਹਨਾਂ ਨੇ ਨਾਲ ਰੱਖ ਲਈ ਆ ਸੁਖੀ ਰੰਧਾਵਾ ਦੇ ਸਹੁਰਿਆਂ ਦੀ ਫੈਮਿਲੀ ਕਿ ਸਾਜ਼ਿਸ਼ ਇਹਨਾਂ ਦੀ ਆ।
ਹੂੰ।
ਫਿਰ ਜਾਨੀ ਜਿਹੜੀ ਗੱਲ ਆਪਾਂ ਸੁਣੀ ਸੁਣਾਈ ਕਰ ਰਹੇ ਆ ਕਿ ਦਰਅਸਲ ਉਹ ਢੇਰੀ ਜਿਹੜੀ ਆ, ਮਤਲਬ ਕਿ ਜਾਂ ਉਹ ਧਿਰ ਹੈ ਜਿਹੜੀ, ਉਹ ਇਨਵੋਲਵ ਸੀ, ਤਦੇ ਹਾਂਜੀ ਤਦੇ ਹੀ ਉਹਨਾਂ ਨੂੰ ਵਿੱਚ ਰੱਖ ਲਿਆ ਗਿਆ।
ਜੀ। ਜੀ। ਹੂੰ। ਇਨਵੋਲਵ ਸੀ ਸੌਦਾ, ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੇ ਕਰਵਾਇਆ ਸੀ। ਹੂੰ।
ਹੁਣ ਸੁਖੀ ਰੰਧਾਵਾ ਕਹਿੰਦੇ ਜੀ ਕਿ ਜਿਹੜਾ ਮੇਰਾ ਸਹੁਰਾ ਨਛੱਤਰਪਾਲ, ਨਛੱਤਰਪਾਲ ਤੇ ਬੱਬੀ ਦੋਨਾਂ ਦੇ ਪਰਚਾ ਹੋ ਗਿਆ ਨਾ।
ਜੀ। ਹੂੰ।
ਸੁਖੀ ਰੰਧਾਵਾ ਦੀ ਜਿਹੜੀ ਸਹੁਰਾ ਫੈਮਿਲੀ ਆ, ਮੈਂ ਕਿਉਂਕਿ ਸਾਰੇ ਤਕਰੀਬਨ ਘਰਾਂ ਨੂੰ ਜਾਣਦਾ ਜਾਂ ਤੇ ਲਾਗੇ ਬੰਨੇ ਸਾਰੇ ਪਿੰਡਾਂ ਨੂੰ ਆਪਾਂ ਜਾਣਦੇ ਆ।
ਜੀ ਜੀ, ਬਿਲਕੁਲ ਬਿਲਕੁਲ, ਗੁਆਂਢੀ ਹੈਗੇ ਆ ਦੋਨੋਂ ਪਿੰਡ।
ਹਾਂਜੀ ਹਾਂਜੀ, ਤਾਂ ਮਤਲਬ ਇਹ ਆ ਕਿ ਉਹ ਸੁਖੀ ਰੰਧਾਵਾ ਕਹਿੰਦੇ ਆ ਕਿ ਦੇਖੋ ਜੀ ਗੱਲ ਇਹ ਆ ਕਿ ਇਹਨਾਂ ਦਾ ਝਗੜਾ ਚੱਲਦਾ ਸੀ ਜ਼ਮੀਨ ਦਾ।
ਹੂੰ।
ਬਿੰਨੀ ਮੈਨੂੰ ਅੱਠ ਕੁ ਮਹੀਨੇ ਪਹਿਲਾਂ ਮਿਲਿਆ, ਉਸ ਤੋਂ ਬਾਅਦ ਨਹੀਂ ਮਿਲਿਆ।
ਜੀ।
ਤੇ ਜਿਹੜਾ ਮੇਰਾ ਸਹੁਰਾ ਹੈ ਉਹ ਤੇ ਤਿਰਾਸੀ ਸਾਲ ਦਾ, ਵਾਕਰ ਤੇ ਤੁਰਦਾ ਉਹ,
ਹੂੰ। ਜੀ ਜੀ।
ਤੇ ਦੂਜੇ ਪਾਸੇ ਵੀ ਮੇਰਾ ਸਾਲਾ ਵੀ ਜਿਹੜਾ ਝਗੜੇ ਵਾਲੀ ਥਾਂ ਤੇ ਹੈ ਨਹੀਂ ਸੀਗਾ, ਚਲੋ ਹੁਣ ਪਰਚਾ ਕੱਟਿਆ ਗਿਆ ਵੀ ਪੁਲਿਸ ਵੇਖੇ।
ਹੂੰ ਹੂੰ।
ਤਾਂ ਇਹ ਮਾਮਲਾ ਕੁੱਲ ਮਿਲਾ ਕੇ ਇਸ ਤਰ੍ਹਾਂ ਦਾ ਹੈ ਜੀ। ਇਹ ਤੁਰਦਾ ਤੁਰਦਾ ਝਗੜਾ ਵੇਖੋ ਕਿ ਪਿਓ ਪੁੱਤ, ਮੁੰਡਾ ਇਕੱਲਾ ਹੀ ਸੀ, ਬੜਾ ਸੋਹਣਾ ਸੁਨੱਖਾ ਮੁੰਡਾ ਸੀ ਬਿੰਨੀ ਦਾ, ਆ ਤੇਈ ਚੌਵੀ ਸਾਲ ਦਾ ਸੀਗਾ ਜੀ, ਪੱਚੀ ਵੀ ਨਹੀਂ ਸੀ ਪੂਰਾ, ਆ ਮਤਲਬ ਤੇਈ ਚੌਵੀ ਸਾਲ ਦਾ ਹੀ ਹੋਣਾ, ਚਲੋ ਆ ਪੱਚੀ ਦੇ ਲਾ ਲਓ ਨੇੜੇ ਤੇੜੇ ਦਾ।
ਜੀ। ਪੱਚੀ ਕੁ ਸਾਲ ਉਮਰ ਸੀ ਇਹ ਛੋਟਾ ਜਿਹਾ ਹੀ। ਜੀ। ਹੂੰ, ਉਦੋਂ ਹੀ ਛੋਟੇ। ਹੂੰ। ਜੀ।
ਤੇ ਮੁੰਡਾ ਬਹੁਤ ਇੰਟੈਲੀਜੈਂਟ ਸੀਗਾ, ਬਹੁਤ ਪੜ੍ਹਨ ਲਿਖਣ ਦੇ ਵਿੱਚ ਹੁਸ਼ਿਆਰ ਸੀਗਾ, ਬਹੁਤ ਹੀ।
ਬਹੁਤ ਹੀ ਮੰਦਭਾਗੀ ਘਟਨਾ ਹੈ, ਚਲੋ।
ਮੈਂ ਕਹਿੰਦਾ ਜੀ ਆਪਣੇ ਏਰੀਏ 'ਚ ਸਭ ਤੋਂ ਜ਼ਿਆਦਾ ਚਰਚਿਤ ਇਹ ਕਹਾਣੀ ਸੀਗੀ ਕੱਲ੍ਹ।
ਹੂੰ। ਜੀ।
ਜੇ ਆਪਾਂ ਦੇਖੀਏ ਕਿ ਵਾਪਰ ਕੀ ਗਿਆ, ਅਬੁਲ ਖੁਰਾਣਾ ਪਿੰਡ ਜਿਹੜਾ ਹੈ ਉਹ ਇੱਕ ਤੇ ਇਹ ਹੈ ਕਿ ਬੜਾ ਖੁੱਲ੍ਹੀਆਂ ਜ਼ਮੀਨਾਂ ਵਾਲਾ ਗਿਣਿਆ ਜਾਂਦਾ, ਦੂਜਾ ਮਤਲਬ ਕਿ ਲੜਾਈ ਝਗੜੇ ਉੱਥੇ ਘੱਟ ਹੁੰਦੇ ਨੇ, ਸਿਆਣਾ ਪਿੰਡ ਸਮਝਿਆ ਜਾਂਦਾ ਹੈ।
ਹੂੰ। ਜੀ ਜੀ। ਹੂੰ। ਜੀ।
ਤਾਂ ਉਹ ਇਹ ਮਾਮਲਾ ਕੁੱਲ ਮਿਲਾ ਕੇ ਤੁਸੀਂ ਦੇਖੋ ਕਿ ਜ਼ਮੀਨੀ ਝਗੜੇ ਦਾ ਸੀਗਾ ਤੇ ਹੁਣ ਕਿੰਨੇ ਘਰ ਜਿਹੜੇ ਇਹਦੇ 'ਚ ਰਗੜੇ ਗਏ।
ਜੀ।
ਤੇ ਹਾਲ ਫਿਲਹਾਲ ਮੁੱਖ ਜਿਹੜੇ ਨਾਮਜ਼ਦ ਮੁਲਜ਼ਮ ਹੈ ਉਹਨਾਂ ਚੋਂ ਕੋਈ ਗ੍ਰਿਫਤਾਰ ਨਹੀਂ ਹੋਇਆ।
ਹੂੰ।
ਹੁਣ ਉਹਨਾਂ ਦੀ ਇਹੋ ਮੰਗ ਹੈ ਨਾ, ਕੱਲ੍ਹ ਮੋਫਰ ਹੋਰੀ ਇੱਥੇ ਆਏ ਸਨ, ਉਹਨਾਂ ਨੇ ਇਹੋ ਕਿਹਾ ਕਿ ਇੱਕ ਤੇ ਲਾ ਕਾਨੂੰਨੀ ਜਿਹੜੀ ਬਦਅਮਨੀ ਆ, ਆ ਤੁਸੀਂ ਦੇਖੋ ਕਿ ਦੋਹਰਾ ਹੱਤਿਆਕਾਂਡ ਹੋ ਗਿਆ, ਦੂਜਾ ਕਿ ਹੁਣ ਤੱਕ ਪੁਲਿਸ ਨੇ ਕੋਈ ਇੱਕ ਵੀ ਬੰਦਾ ਗ੍ਰਿਫਤਾਰ ਨਹੀਂ ਕੀਤਾ।
ਜੀ। ਜੀ। ਹੂੰ।
ਹਾਲਾਂਕਿ ਦੋ ਤਿੰਨ ਬੰਦੇ ਤੇ ਇਹਨਾਂ ਨੇ ਫੜੇ ਨੇ ਜਿੰਨਾ ਕੁ ਮੈਨੂੰ ਪਤਾ ਲੱਗਿਆ, ਪਰ ਉਹ ਮਤਲਬ ਕਿ ਜਿਹੜੇ ਨਾਮਜ਼ਦ ਮੇਨ ਬੰਦੇ ਆ ਉਹਨਾਂ ਚੋਂ ਕੋਈ ਨਹੀਂ ਹੈ।
ਉਹਨਾਂ ਚੋਂ ਨਹੀਂ ਹੈ ਕੋਈ। ਜੀ।
ਵੀ ਲਾਗੇ ਬੰਨੇ ਹੁਣ ਤੁਹਾਨੂੰ ਪਤਾ ਹੀ ਹੈ ਤਗੜੇ ਘਰਾਂ 'ਚ ਸੀਰੀ ਪਾਲੀ ਵੀ ਹੁੰਦੇ ਨੇ, ਉਹ ਉਹਨਾਂ ਨੂੰ।
ਹੂੰ, ਜਿਹੜੇ ਉੱਥੇ ਕਹਿ ਲਓ ਕਿ ਮੌਕੇ ਤੇ ਹਾਜ਼ਰ ਹੁੰਦੇ ਆ, ਉਹ ਬੰਦੇ ਇੱਕ ਵਾਰੀ ਤੇ ਸ਼ੱਕ ਦੇ ਘੇਰੇ 'ਚ ਹੁੰਦੇ ਆ।
ਹਾਂਜੀ ਹਾਂਜੀ, ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਤੇ ਸਾਡੇ ਪਿੰਡ ਦਾ ਹੀ ਸੀਗਾ, ਉਹ ਉਹਦਾ ਫਾਦਰ ਵੀ ਜਿਹੜਾ ਸੀਗਾ ਉਹਨੇ ਆ ਗੁਆਂਢ ਦੇ ਵਿੱਚ ਨਾ ਬੁੱਢਾ ਮਾਰਤਾ ਸੀਗਾ, ਬਜ਼ੁਰਗ ਸੀ ਅੱਸੀ ਪਚਾਸੀ ਸਾਲ ਦਾ, ਤੇ ਉਹ ਫਿਰ ਉਹਨੂੰ ਕੈਦ ਹੋ ਗਈ ਵੀਹ ਸਾਲ ਦੀ, ਉਹ ਉੱਥੇ ਜੇਲ੍ਹ 'ਚ ਮਰ ਗਿਆ।
ਹੂੰ। ਹੂੰ। ਜੀ। ਓ। ਹੂੰ।
ਤੇ ਗਾਂਹ ਇਹ ਮੁੰਡਾ ਸੀਗਾ, ਇਹ ਹੁਣ ਇਹ ਵੀ ਗਾਂਹ ਵੇਖ ਲਓ ਵੀ ਫਸ ਗਿਆ। ਸੋ ਇਹ ਕਹਾਣੀਆਂ ਨੇ, ਦੁਖਾਂਤਕ ਕਹਾਣੀਆਂ ਨੇ, ਪਰ ਸੁਖਮ ਸਾਹਿਬ ਝਗੜਾ ਇਹ ਜ਼ਮੀਨ ਦਾ ਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ। ਸੱਚਮੁੱਚ। ਹੂੰ।
ਪਰ ਹੁਣ ਮਾਮਲਾ ਹਾਈ ਪ੍ਰੋਫਾਈਲ ਬਣ ਗਿਆ ਕਿ ਇੱਕ ਪਾਸੇ ਮੋਫਰ ਫੈਮਿਲੀ ਆ ਜਿਹੜੀ ਕਿ ਪੀੜਤ ਧਿਰ ਕਹਿ ਸਕਦੇ ਹੋ, ਤੇ ਜਿਹੜੀ ਨਾਮਜ਼ਦ ਧਿਰ ਆ ਉਹ ਸੁੱਖੀ ਰੰਧਾਵਾ ਦਾ ਸਹੁਰਾ ਟੱਬਰ ਆ।
ਜੀ। ਜੀ। ਹੂੰ। ਸਹੁਰਾ ਪਰਿਵਾਰ ਹੈ, ਜੀ ਜੀ।
ਤਾਂ ਕੁੱਲ ਮਿਲਾ ਕੇ ਦੋ ਵੱਡੇ ਜਿਹੜੇ ਕਾਂਗਰਸੀ ਪਰਿਵਾਰ ਆ ਉਹ ਆਹਮੋ ਸਾਹਮਣੇ ਆ, ਮਤਲਬ ਕਿ ਕੋਈ ਪੀੜਤ ਧਿਰ ਆ ਤੇ ਦੂਜੇ ਪਾਸੇ ਕਹਿ ਲਓ ਕਿ ਇਸ ਵੇਲੇ ਨਾਮਜ਼ਦ ਮੁਲਜ਼ਮ ਧਿਰ ਆ ਜੀ।
ਹੂੰ। ਜੀ। ਜੀ ਜੀ ਬਿਲਕੁਲ ਮਿੰਟੂ ਜੀ। ਰੁਪਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਮੇਰਾ ਪਿੰਡ ਅਬੁਲ ਖੁਰਾਣਾ ਹੀ ਹੈ, ਕਹਿੰਦੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਪਰ ਅਰਦਾਸ ਕਰਿਓ ਕਿ ਵਾਹਿਗੁਰੂ ਭਲੀ ਕਰੇ।
ਬਹੁਤ ਜੀ, ਬਹੁਤ ਬਹੁਤ ਮੰਦਭਾਗੀ ਹੈ।
ਬਿਲਕੁਲ ਜੀ, ਸੁੱਖ ਸ਼ਾਂਤੀ ਰਹਿਣੀ ਚਾਹੀਦੀ ਹੈ।
ਦੇਖੋ ਮੈਂ ਤੇ ਇਹ ਗੱਲ ਜਾਣਦਾ ਕਿ ਜ਼ਮੀਨਾਂ ਜਮੂਨਾਂ ਉੱਥੇ ਹੀ ਰਹਿ ਜਾਂਦੀਆਂ।
ਹੂੰ।
ਵੀ ਮੁੰਡੇ ਦਾ ਵੀ ਕੀ ਸੀਗਾ, ਮੁੰਡਾ ਯਾਰ ਮੁੰਡੇ ਨੂੰ ਵੀ ਮਾਰਤਾ ਨਾਲ, ਤੇ ਪਰ ਗੱਲ ਇਹ ਹੈ ਕਿ ਜ਼ਮੀਨੀ ਝਗੜੇ ਤੁਹਾਨੂੰ ਪਤਾ ਹੀ ਹੈ ਅਕਸਰ ਖੂਨੀ ਹੋ ਜਾਂਦੇ ਆ ਜੀ, ਖੂਨੀ ਹੋ ਜਾਂਦੇ ਆ।
ਜੀ ਜੀ ਜੀ। ਜੀ।
ਇਹਨਾਂ ਦਾ ਬਹੁਤ
ਪਹਿਲਾਂ ਇੱਦਾਂ ਦਾ ਇੱਕ ਵਿਵਾਦ ਉੱਥੇ ਤੁਹਾਨੂੰ ਤਾਂ ਯਾਦ ਹੋਣਾ ਮਿੰਟੂ ਚੰਗੀ ਤਰ੍ਹਾਂ, ਅਸੀਂ ਥੋੜ੍ਹੇ ਛੋਟੇ ਸੀ, ਮਿੱਡੂ ਖੇੜੇ।
ਮਿੱਡੂ ਖੇੜੇ ਮਿੱਡੂ ਖੇੜੇ ਚਾਰ ਕੇ ਪੰਜ ਕਤਲ ਹੋਏ ਸੀ, ਉਹ ਬੰਦੇ ਸਾਡੇ ਨਾਲ ਅੰਦਰ ਰਹੇ ਨੇ, ਅਸੀਂ ਇਕੱਠੇ ਰਹੇ ਹਾਂ ਜੀ।
ਜੀ। ਹਾਂ ਬਿਲਕੁਲ। ਹੂੰ। ਅਸੀਂ ਉਹ ਥੋੜ੍ਹੇ ਛੋਟੇ ਹੁੰਦੇ ਸੀ ਉਦੋਂ, ਬਾਹਲੀ ਸੁਰਤ ਨਹੀਂ ਸੀ ਜੀ।
ਮੋਤੀ ਹੋਰੀ ਹੁੰਦੇ ਸੀ ਉਹ, ਤੁਸੀਂ ਛੋਟੇ ਹੋਵੋਗੇ, ਉਹ ਗੱਲ ਕੋਈ ਸਤਾਨਵੇਂ ਅਠਾਨਵੇਂ ਦੇ ਨੇੜੇ ਦੀ ਹੈ, ਅਠਾਨਵੇਂ ਨੜਿਨਵੇਂ ਦੇ ਨੇੜੇ ਦੀ ਹੈ ਮੇਰੇ ਖਿਆਲ ਦੇ ਨਾਲ।
ਜੀ। ਹੂੰ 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 ਜੀ ਜੀ ਜੀ।
ਤਾਂ ਉਦੋਂ ਪੰਜ ਕਤਲ ਹੋਏ ਸੀ ਸ਼ਾਇਦ ਪਾਣੀ ਦੀ ਵਾਰੀ ਤੋਂ, ਸ਼ਾਇਦ ਦੋਵੇਂ ਤਰ੍ਹਾਂ ਦੇ।
ਹਾਂ ਬਿਲਕੁਲ ਬਿਲਕੁਲ, ਦੋਵੇਂ ਧਿਰਾਂ ਦੇ।
ਤਾਂ ਮਿੱਡੂ ਖੇੜਾ ਪਿੰਡ ਵੀ ਤੁਹਾਨੂੰ ਪਤਾ ਬਹੁਤ ਤਗੜੀਆਂ ਢੇਰੀਆਂ ਨੇ ਉੱਥੇ ਵੀ।
ਜੀ। ਜੀ ਜੀ ਜੀ।
ਉਸ ਤੋਂ ਬਾਅਦ ਵਿੱਕੀ ਮਿੱਡੂ ਖੇੜਾ ਉਸੇ ਪਿੰਡ ਦਾ ਹੀ ਸੀ ਨਾ ਜਿਹੜਾ ਕਤਲ ਹੋਇਆ ਆ ਤੁਹਾਡੇ ਤਾਂ ਉਹ ਬਿਲਕੁਲ ਉੱਥੇ ਪੰਜ ਕਤਲ ਹੋਏ ਸਨ।
ਉਸੇ ਪਿੰਡ ਦੇ ਜੀ, ਸਾਡੇ ਜਮਾਂ ਹੀ ਗੁਆਂਢੀ, ਚਲੋ ਆਪਣੇ ਖੇਤ ਵੀ ਸਾਹਮਣੇ ਨੇੜੇ ਉੱਥੇ। ਹੂੰ।
ਤੇ ਇੱਕੋ ਝਟਕੇ 'ਚ ਫਿਰ ਉਹਨਾਂ ਨੂੰ ਉਮਰ ਕੈਦ ਹੋ ਗਈ ਸੀਗੀ, ਉਹ ਸਾਡੇ ਨਾਲ ਰਹੇ ਨੇ ਜੀ ਉਹ ਬੰਦੇ।
ਜੀ। ਹੂੰ ਜੀ ਬਿਲਕੁਲ। ਜਟਵੈਰ ਜੀ ਕਹਿ ਰਹੇ ਨੇ ਕਿ ਡੇਢ ਸੌ ਕਿੱਲਿਆਂ ਦੇ ਮਾਲਕ। ਚਲੋ ਜੀ, ਡੇਢ ਸੌ, ਦੋ ਸੌ, ਉਹ ਤੇ ਖੈਰ ਸਭ ਕੁਝ ਇੱਥੇ ਰਹਿ ਗਿਆ, ਪਰ ਵਿਵਾਦ।
ਆ ਡੇਢ ਸੌ ਦੋ ਸੌ ਇਦਾਂ ਹੁੰਦਾ ਹੈ ਕਿ ਜੀ ਦੇਖੋ ਗੱਲ ਇਹ ਆ ਕਿ ਜਦੋਂ ਇਸ ਤਰ੍ਹਾਂ ਦੇ ਮਾਮਲੇ ਪੈ ਜਾਂਦੇ ਆ ਨਾ, ਤਾਂ ਬਹੁਤ ਕਹਿ ਲਓ ਕਿ ਮਾਮਲਾ ਭਾਰੀ ਹੋ ਜਾਂਦਾ ਹੈ।
ਹੂੰ ਜੀ।
ਇਹ ਫਿਰ ਜਿੰਨੇ ਇਸ ਤਰ੍ਹਾਂ ਦੇ ਬੰਦੇ ਹੁੰਦੇ, ਜਦੋਂ ਜੇਲ੍ਹਾਂ ਜੂਲਾਂ 'ਚ ਜਾਂਦੇ ਆ, ਓਨੇ ਵੱਟੇ ਭਾਰੀ ਹੋਈ ਜਾਂਦੇ ਆ।
ਹੂੰ ਖਾਸ ਕਰਕੇ ਜਦੋਂ ਰਾਜਨੀਤੀ ਵਿੱਚ ਵੜ ਜਾਂਦੀ ਹੈ ਤੇ ਫਿਰ ਉਹ ਮੋੜ ਹੀ ਹੋਰ ਕੱਟ ਜਾਂਦੀ ਹੈ।
ਠੀਕ ਹੈ ਨਾ ਜੀ। ਉਹ ਫਿਰ ਮਤਲਬ ਕਿ ਉੱਥੇ ਵੀ ਜਿਹੜੇ ਜੇਲ੍ਹ ਵਾਲੇ ਆ, ਬੜਾ ਠੋਕ ਕੇ ਉਹੋ ਜਿਹੇ ਜਿੱਦਾਂ ਕਹਿ ਲਓ ਕਿ ਜਿਹੜੇ ਭਰਵੇਂ ਹੁੰਦੇ ਆ ਨਾ, ਉਹਨਾਂ ਤੋਂ ਉਹੋ ਜਿਹਾ ਫਿਰ ਚਾਰਜ ਵੀ ਲੈ ਲੈਂਦੇ ਆ ਨਾ।
ਹੂੰ ਹੂੰ ਵਸੂਲੀਆਂ ਉਹੋ ਜਿਹੀਆਂ।